ਕਿਸਾਨਾਂ ਨੂੰ ਕਈ ਤਰ੍ਹਾਂ ਦੇ ਨੋਟਿਸ ਆ ਰਹੇ ਨੇ। ਉਹਨਾਂ ਕਿਸਾਨਾਂ ਨੂੰ ਜਿਹੜੇ ਕਿਸਾਨ ਕਿਸਾਨੀ ਅੰਦੋਲਨ ਦੇ ਬਾਰੇ ਗੱਲ ਕਰਦੇ ਨੇ, ਆਪਣੇ ਹੱਕ ਮੰਗਦੇ ਨੇ, ਟਰਬਲ ਮੇਕਰ ਕਿਸਾਨ ਨੇ ਜਿਹੜੇ, ਉਹਨਾਂ ਦੀ ਇੱਕ ਸੂਚੀ ਬਣਾਈ ਹੈ, ਉਹਦੇ ਵਿੱਚ ਤੁਹਾਡਾ ਨਾਮ ਆ ਗਿਆ, ਇਸ ਕਰਕੇ ਕਿਉਂ ਨਾ ਤੁਹਾਡਾ ਪਾਸਪੋਰਟ ਰੱਦ ਕਰ ਦਿੱਤਾ ਜਾਵੇ। ਤੇ ਉਹ ਸ਼ਾਂਤ ਨਹੀਂ ਬੈਠੇ, ਉਹ ਸਿੱਧੇ ਹੁੱਡਾ ਸਾਹਿਬ ਕੋਲੇ ਪਹੁੰਚ ਗਏ।
ਇਸ ਗੱਲ ਦਾ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਇਸ ਕੀਤੀ 10 ਨਹੀਂ ਆਉਂਦੀਆਂ।
ਹੂੰ
ਲੋਕ ਸਭਾ ਚੋਣਾਂ ਸਿਰ ਤੇ ਨੇ ਤੇ ਤੁਸੀਂ ਆ ਕੁਸੈਲੇ ਜੇ ਕੰਮ ਜਿਹੜੇ ਕਰਦੇ ਪਏ ਹੋ,
ਹੂੰ
ਇਹਨੇ ਤੁਹਾਡੇ ਹੱਕ 'ਚ ਨਹੀਂ ਜਾਣਾ। ਵਕੀਲ ਭਾਈਚਾਰੇ ਨੇ ਦੱਸਿਆ ਕਿ ਸੂਬਾ ਸਰਕਾਰ ਕੋਲੇ ਪਾਸਪੋਰਟ ਰੱਦ ਕਰਨ ਦਾ ਕੋਈ ਅਧਿਕਾਰ ਨਹੀਂ। ਸੂਬਾ ਸਰਕਾਰ ਵੈਰੀਫਿਕੇਸ਼ਨ ਕਰਨ ਵੇਲੇ ਤੁਹਾਡੇ ਤੇ ਆਬਜੈਕਸ਼ਨ ਲਾ ਸਕਦੀ ਹੈ।
ਕਿਸਾਨਾਂ ਨੂੰ ਕਈ ਤਰ੍ਹਾਂ ਦੇ ਨੋਟਿਸ ਆ ਰਹੇ ਨੇ। ਉਹਨਾਂ ਕਿਸਾਨਾਂ ਨੂੰ ਜਿਹੜੇ ਕਿਸਾਨ ਕਿਸਾਨੀ ਅੰਦੋਲਨ ਦੇ ਬਾਰੇ ਗੱਲ ਕਰਦੇ ਨੇ, ਆਪਣੇ ਹੱਕ ਮੰਗਦੇ ਨੇ, ਤੇ ਪਹਿਲਾਂ ਵੀ ਹਰਿਆਣਾ ਦੇ ਵਿੱਚ ਇਹ ਚਰਚਾ ਛਿੜੀ ਸੀ ਕਿ ਅਸੀਂ ਪਾਸਪੋਰਟ ਰੱਦ ਕਰ ਦਿਆਂਗੇ। ਫਿਰ ਇੱਕ ਇਹ ਚਰਚਾ ਛਿੜੀ ਕਿ Haryana police ਦੇ ਕੋਲ ਕੋਈ ਅਧਿਕਾਰ ਨਹੀਂ ਕਿਸੇ ਦਾ ਪਾਸਪੋਰਟ ਰੱਦ ਕਰਨ ਦਾ, ਕਿਉਂਕਿ ਇਹ ਮਾਮਲਾ ਕੇਂਦਰ ਨਾਲ ਸੰਬੰਧਿਤ ਹੁੰਦਾ, ਵਿਦੇਸ਼ ਮੰਤਰਾਲੇ ਦਾ ਮਾਮਲਾ ਹੁੰਦਾ ਹੈ। ਤੇ ਹੁਣ ਇੱਕ ਕਿਸਾਨ ਆਗੂ ਨੇ ਹਰਿਆਣਾ ਦੇ, ਉਹਨਾਂ ਨੂੰ ਨੋਟਿਸ ਆਇਆ, ਰਜਿੰਦਰ ਆਰਿਆ ਦਾਦੂਪੁਰ ਨੂੰ ਨੋਟਿਸ ਵੀ ਭੇਜਿਆ ਰੀਜਨਲ ਪਾਸਪੋਰਟ ਦਫ਼ਤਰ ਚੰਡੀਗੜ੍ਹ ਨੇ, ਤੇ ਉਹਦੇ ਵਿੱਚ ਢਿੱਲੋਂ ਸਾਹਿਬ ਲਿਖਿਆ ਹੈ ਕਿ ਤੁਹਾਡੀ ਜਿਹੜੀ ਪੁਲਿਸ ਵੈਰੀਫਿਕੇਸ਼ਨ ਹੈ ਉਹ ਨੈਗੇਟਿਵ ਹੈ, ਕਿਉਂਕਿ ਤੁਸੀਂ ਜਿਹੜੇ ਆ ਉਸ ਸੂਚੀ ਦੇ ਵਿੱਚ ਸ਼ਾਮਲ ਹੋ Haryana police ਦੀ ਕਿ ਟਰਬਲ ਮੇਕਰ ਕਿਸਾਨ ਨੇ ਜਿਹੜੇ, ਉਹਨਾਂ ਦੀ ਇੱਕ ਸੂਚੀ ਬਣਾਈ ਹੈ, ਉਹਦੇ ਵਿੱਚ ਤੁਹਾਡਾ ਨਾਮ ਆ ਗਿਆ, ਇਸ ਕਰਕੇ ਕਿਉਂ ਨਾ ਤੁਹਾਡਾ ਪਾਸਪੋਰਟ ਰੱਦ ਕਰ ਦਿੱਤਾ ਜਾਵੇ। ਤੇ ਉਹ ਸ਼ਾਂਤ ਨਹੀਂ ਬੈਠੇ, ਉਹ ਸਿੱਧੇ ਹੁੱਡਾ ਸਾਹਿਬ ਕੋਲੇ ਪਹੁੰਚ ਗਏ, ਜੋ ਪਹਿਲਾਂ ਸਾਬਕਾ ਮੁੱਖ ਮੰਤਰੀ ਵੀ ਨੇ ਤੇ ਵਿਰੋਧੀ ਧਿਰ ਦੇ ਲੀਡਰ ਨੇ ਭੁਪਿੰਦਰ ਸਿੰਘ ਹੁੱਡਾ, ਉਹਨਾਂ ਦੇ ਕੋਲ ਜਾ ਕੇ ਉਹਨਾਂ ਨੇ ਮੁੱਦਾ ਚੁੱਕਿਆ ਹੈ। ਤੇ ਉਹ ਕਹਿੰਦੇ ਨੇ ਕਿ ਹੁਣ ਅਸੀਂ ਇਹ ਮੁੱਦਾ ਅੱਗੇ ਹੋਰ ਵੀ ਉਭਾਰਾਂਗੇ, ਇਹਨੂੰ ਵਿਦੇਸ਼ ਮੰਤਰਾਲੇ ਤੱਕ, ਕੇਂਦਰ ਤੱਕ ਲੈ ਕੇ ਜਾਵਾਂਗੇ ਕਿ ਕਿੱਥੋਂ ਤੱਕ ਸਹੀ ਹੈ ਕਿ ਆਪਣੇ ਹੱਕ ਮੰਗੋ ਤੇ ਤੁਹਾਨੂੰ ਅਜਿਹੀਆਂ ਜਿਹੜੀਆਂ ਸ਼ਕਤੀਆਂ ਨੇ ਉਹਨਾਂ ਦਾ ਉਪਯੋਗ ਕੀਤਾ ਜਾਵੇ ਦਬਾਉਣ ਵਾਸਤੇ, ਨੋਟਿਸ ਭੇਜੇ ਜਾਣ। ਇਸ ਤੋਂ ਪਹਿਲਾਂ ਹਰਿਆਣਾ ਦੇ ਹੀ ਇੱਕ ਦੋ ਕਿਸਾਨਾਂ ਨੂੰ ਨੋਟਿਸ ਆਏ ਸੀਗੇ ਕਿ ਤੁਹਾਡੀਆਂ ਜ਼ਮੀਨਾਂ ਅਸੀਂ ਜ਼ਬਤ ਕਰ ਲਾਂਗੇ ਜੇਕਰ ਤੁਸੀਂ Kisan Andolan ਦਾ ਹਿੱਸਾ ਬਣੇ।
ਮੇਰੇ ਖਿਆਲ ਨਾਲ ਹਰਿਆਣੇ ਵਾਲਿਆਂ ਨੂੰ 10 ਦੀਆਂ 10 ਆਈਆਂ ਵੀ ਆ ਨਾ ਬੀਜੇਪੀ ਨੂੰ ਸੀਟ,
ਹੂੰ ਹੂੰ
ਉੱਥੇ ਲੋਕਾਂ ਵਿੱਚ ਜਦੋਂ ਜਾ ਕੇ ਤੁਸੀਂ ਇਸ ਕਿਸਮ ਦਾ ਕੰਮ ਕਰੋਗੇ,
ਹੂੰ
ਇਸ ਗੱਲ ਦਾ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਇਸ ਕੀਤੀ 10 ਨਹੀਂ ਆਉਂਦੀਆਂ।
ਹੂੰ
ਲੋਕ ਸਭਾ ਚੋਣਾਂ ਸਿਰ ਤੇ ਨੇ ਤੇ ਤੁਸੀਂ ਆ ਕੁਸੈਲੇ ਜੇ ਕੰਮ ਜਿਹੜੇ ਕਰਦੇ ਪਏ ਹੋ,
ਹੂੰ
ਇਹਨੇ ਤੁਹਾਡੇ ਹੱਕ 'ਚ ਨਹੀਂ ਜਾਣਾ। ਤੁਸੀਂ ਆਪ ਕਿਹਾ, ਅਸੀਂ ਨਹੀਂ ਕਹਿ ਰਹੇ, ਕੁਝ ਕਾਨੂੰਨ ਦੇ ਵਕੀਲ ਭਾਈਚਾਰੇ ਨੇ ਦੱਸਿਆ ਕਿ ਸੂਬਾ ਸਰਕਾਰ ਕੋਲੇ ਪਾਸਪੋਰਟ ਰੱਦ ਕਰਨ ਦਾ ਕੋਈ ਅਧਿਕਾਰ ਨਹੀਂ।
ਹੂੰ
ਸੂਬਾ ਸਰਕਾਰ ਵੈਰੀਫਿਕੇਸ਼ਨ ਕਰਨ ਵੇਲੇ ਤੁਹਾਡੇ ਤੇ ਆਬਜੈਕਸ਼ਨ ਲਾ ਸਕਦੀ ਹੈ।
ਕੀ ਹਰਿਆਣਾ ਦੀ ਵਿਧਾਨ ਸਭਾ ਦੇ ਵਿੱਚ ਇਹ ਕਾਨੂੰਨ ਪਾਸ ਕਰਤਾ ਕਿ ਜਿਹੜੇ ਕਿਸਾਨਾਂ ਦੇ ਅੰਦੋਲਨ 'ਚ ਗਏ ਨੇ ਉਹਨਾਂ ਨੂੰ ਅਸੀਂ ਆਹ ਸਜ਼ਾ ਦੇਣੀ ਹੈ? ਕਿਹਾ ਕੀ ਜਾ ਰਿਹਾ ਹੈ? ਸੰਵਿਧਾਨ ਹੱਕ ਦਿੰਦਾ ਹੈ ਕਿ ਤੁਸੀਂ ਮੁਜ਼ਾਹਰੇ ਕਰੋ, ਕਿਸੇ ਦੇ ਖਿਲਾਫ ਜਿੰਦਾਬਾਦ ਮੁਰਦਾਬਾਦ ਕਹੋ, ਪਰ ਮੁਜ਼ਾਹਰਾ ਤੁਹਾਡਾ ਸ਼ਾਂਤਮਈ ਹੋਣਾ ਚਾਹੀਦਾ। ਹੁਣ ਤੁਸੀਂ ਸੰਵਿਧਾਨ ਬਦਲੋਗੇ? ਸੰਵਿਧਾਨ ਦੇ ਨਿਰਮਾਤਾ ਨੇ ਬਹੁਤ ਕੁਝ ਇੱਥੇ ਕਿਹਾ ਹੈ ਤੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਅਸਲ ਦੇ ਵਿੱਚ ਧਰਮਿੰਦਰ, ਜਦੋਂ ਨਾ ਇੱਕ ਪੁਰਾਣੀ ਕਹਾਵਤ ਹੈ ਵੀ ਜਦੋਂ ਗਿੱਦੜ ਦੀ ਤਾਂ ਉਹ ਕਿਤੇ ਵਿਸ਼ੇਸ਼ ਖੇਤਰ ਦੇ ਵਿੱਚ ਹੀ ਜਾਂਦਾ ਹੈ। ਇਸ ਵੇਲੇ ਭਾਵੇਂ ਖੱਟੜ ਸਾਹਿਬ ਹੋਣ ਜਾਂ ਕੇਂਦਰ ਦੀ ਸਰਕਾਰ ਹੋਵੇ, ਪਾਵਰ ਇਨ ਦਾ ਨਸ਼ਾ ਇਹਨਾਂ ਨੂੰ ਬਹੁਤ ਚੜ੍ਹ ਚੁੱਕਿਆ ਹੈ। ਜਿਸ ਵੇਲੇ ਇਹ ਲੋਕ ਹੰਕਾਰ ਦੇ ਘੋੜੇ ਤੇ ਚੜ੍ਹਦੇ ਆ ਤੇ ਹੰਕਾਰ ਫਿਰ ਟੁੱਟਦਾ ਵੀ ਹੁੰਦਾ। ਕਹਾਵਤ ਅੰਗਰੇਜ਼ੀ ਦੇ ਵਿੱਚ, ਪ੍ਰਾਈਡ ਆ ਉੱਥੇ ਫਾਲ, ਹੰਕਾਰ ਦਾ ਸਰ ਨੀਵਾਂ। ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ ਤੇ ਲੋਕਾਂ ਦੇ ਜਦੋਂ ਤੁਸੀਂ ਜਜ਼ਬਾਤਾਂ ਦੇ ਨਾਲ ਖਿਲਵਾੜ ਕਰੋਗੇ ਤਾਂ ਉਦੋਂ ਉਹਦਾ ਨੁਕਸਾਨ ਤਾਂ ਹੋਇਆ ਕਰਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।